ਨੂੰ ਆਖਿਆ ਮੈਂ।
ਅੱਜ ਆਪਾਂ ਬੈਠ ਕੇ ਚਾਹ ਪਾਣੀ ਪੀ ਕੇ ਹਟੇ ਆ ਤੇ ਉਸ ਦਾ ਕਾਰਨ ਕੀ ਸੀ ਕਿ ਵੀ ਸਾਡੇ ਚੋਂ ਸਾਥੀ ਕੱਲ੍ਹ ਅਸੀਂ ਸਾਥੀ ਅਮਰਜੀਤ ਸਿੰਘ ਨੂੰ ਪਰਸੋਂ ਵਿਦਾਇਗੀ ਪਾਰਟੀ ਕੀਤੀ ਆ ਤੇ ਕੱਲ੍ਹ ਹੀ ਮਤਲਬ ਸਾਥੀ ਨਿਸ਼ਾਨ ਸਿੰਘ ਨੂੰ ਅੱਜ ਜਦੋਂ ਮਿਲਿਆ, ਕਹਿੰਦਾ ਯਾਰ ਮੈਂ ਜਾ ਰਿਹਾ ਗਾ ਵੀ ਸਾਨੂੰ ਇਸ ਕਰਕੇ ਉਹਦੇ ਨਾਲ ਹੀ ਸਾਥੀ ਬਿੰਦਰਾ ਜੀ ਪਟਿਆਲੇ ਤੋਂ ਆ, ਇਹ ਕਹਿੰਦੇ ਅਸੀਂ ਵੀ ਜਾ ਰਹੇ ਹਾਂ। ਤਾਂ ਫਿਰ ਅਸੀਂ ਮੌਕੇ ਤੇ ਜਿੰਨੇ ਕੁ ਸਾਥੀ ਇਕੱਠੇ ਹੋ ਸਕੇ ਓਨੇ ਕੁ ਨੇ ਰਲ ਮਿਲ ਕੇ ਅਸੀਂ ਮਤਲਬ ਜਿਹੜੇ ਮਤਲਬ ਚਾਹ ਪਾਰਟੀ ਕੀਤੀ ਆ, ਚਾਹ ਪਾਣੀ ਰਲ ਮਿਲ ਕੇ ਖੁਸ਼ੀ ਸਾਂਝੀ ਕੀਤੀ ਆ। ਅਸੀਂ ਮਤਲਬ Indian Parents in Adelaide group ਵੱਲੋਂ ਸਾਥੀਆਂ ਦੇ ਮਤਲਬ ਜਾਣ ਦੀ ਸ਼ੁਭ ਕਾਮਨਾ ਦਿੰਦੇ ਇਹਨਾਂ ਨੂੰ ਕਿ ਵੀ ਆਪਣਾ ਜਿਹੜਾ ਸਫ਼ਰ ਆ ਇਹ ਆਪ ਦਾ ਬੜੇ ਹੀ ਮਤਲਬ ਜਾਣ ਸੁੱਖ ਸਾਂਦ ਦੇ ਨਾਲ, ਤੇ ਇਹਨਾਂ ਨੂੰ ਸ਼ੁਭ ਕਾਮਨਾ ਦਿੰਦੇ ਆ ਕਿ ਆਪਦੇ ਕੰਮਕਾਰਾਂ ਨੂੰ ਨਿਬੇੜਦੇ ਹੋਏ ਫੇਰ ਦੁਬਾਰਾ ਫੇਰ ਸਾਡੇ ਵਿੱਚ ਇੱਥੇ, ਕਿਉਂਕਿ ਮੈਨੂੰ ਐ ਲੱਗ ਰਿਹਾ ਹੈਗਾ ਵੀ ਜਦੋਂ ਤੋਂ ਮੈਂ 4-5 ਸਾਲ ਤੋਂ ਇੱਥੇ ਆ ਰਿਹਾ ਹੈਗਾ, ਜਦੋਂ ਦਾ ਅਸੀਂ ਇਹ ਗਰੁੱਪ ਤਿਆਰ ਕੀਤਾ ਹੈਗਾ, ਤਾਂ ਜਿਹੜਾ ਇਹ ਗਾਜਾ ਪਾਰਕ ਆ, ਮੰਨ ਲਓ ਇਹਨੂੰ ਮੈਂ ਇੱਕ ਪਿੰਡ ਹੀ ਗਿਣਦਾ ਗਾ ਵੀ ਕਿ ਇੱਥੇ ਕੀ ਆ ਵੀ ਇਸ ਪਿੰਡ 'ਚ ਦੋ ਆ ਗਏ, ਦੋ ਉੱਠ ਗਏ, ਚਾਰ ਚਲੇ ਗਏ, ਦੋ ਆ ਗਏ, ਲਗਾਤਾਰ ਹੀ ਚੱਲੀ ਜਾ ਰਿਹਾ ਹੈਗਾ।
ਬਾਬਿਆਂ ਦੀ
ਤੇ ਇਸੇ ਤਰ੍ਹਾਂ ਹੀ ਸਾਡੇ ਸਾਥੀ ਪਿਛਲੇ ਕਾਫੀ ਸਮੇਂ ਤੋਂ ਸਾਡੇ ਨਾਲ ਇੱਥੇ ਵਿਚਰੇ ਆ ਤੇ ਸਾਥੀ ਨਿਸ਼ਾਨ ਸਿੰਘ ਨੂੰ ਤਾਂ ਅਸੀਂ ਮਤਲਬ ਕਿਉਂਕਿ ਇਹ ਆਪਣੇ ਪੋਤੇ ਨੂੰ ਲੈ ਕੇ ਆਉਂਦਾ ਸੀ ਇੱਥੇ, ਅਸੀਂ ਨਾ ਬਹੁਤ ਚਿਰ ਵਿਚਰਦੇ ਰਹੇ ਹਾਂ, ਗੱਲਾਂ ਬਾਤਾਂ ਕਰਦੇ ਰਹੇ ਹਾਂ। ਸੋ ਸਾਰਿਆਂ ਦਾ ਸਾਥੀਆਂ ਦਾ ਅਸੀਂ ਫੇਰ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਾਥੀ ਜਿਹੜੀ ਆਪਦਾ ਸਫ਼ਰ ਆ ਉਹ ਇਹਨਾਂ ਦਾ ਬੜਾ ਸੁਹਾਣਾ ਹੋਵੇ ਤੇ ਆਪਦੇ ਖੁਸ਼ੀ ਖੁਸ਼ੀ ਆਪਦੇ ਮਤਲਬ ਪਿੱਛਾਂ ਵਤਨ ਪਰਤਣ ਅਤੇ ਆਪਦੇ ਕੰਮ ਧੰਦੇ ਨਿਬੇੜਦੇ ਹੋਏ ਦੁਬਾਰਾ ਫੇਰ ਇਸ ਗਾਜਾ ਪਾਰਕ ਦੀ ਰੌਣਕ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਹੁਣ ਪਹਿਲਾਂ ਬਿੰਦਰਾ ਜੀ ਨੂੰ ਬੇਨਤੀ ਹੈ ਵੀ ਉੱਠ ਕੇ ਮਾੜਾ ਜਿਹਾ ਆਪਦਾ ਇੰਟਰੋਡਕਸ਼ਨ ਦੇਣ, ਨਾਲੇ ਦੋ ਲਫ਼ਜ਼ ਕਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ IS ਬਿੰਦਰਾ ਪਟਿਆਲੇ ਤੋਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਪਹਿਲੀ ਵਾਰੀ ਆਇਆ ਤਾਂ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਾਲ ਵਿਚਰੇ, ਅਸੀਂ ਤੁਹਾਡੇ ਨਾਲ ਬੈਠੇ। ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਹੁਣ ਮੈਂ ਨਿਸ਼ਾਨ ਸਿੰਘ ਜੀ ਨੂੰ ਬੇਨਤੀ ਕਰਦਾ।
ਲਓ ਜੀ।
ਹਾਂਜੀ, ਪਹਿਲਾਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਇਹ ਸਾਡੇ ਪਿੰਡ ਦੇ ਮੱਲੇ ਤੋਂ ਹੈ ਤੇ ਸਾਨੂੰ ਅੱਜ ਹੀ ਪਤਾ ਲੱਗਿਆ ਵੀ ਇਹ ਮੱਲੇ ਤੋਂ ਹੈ, ਕਿਉਂਕਿ ਇਹ ਵੀ ਪਿੰਡ ਹੋਰ ਬਦਲ ਕੇ ਬਣਾਈ ਬੈਠੇ ਆ, ਮੈਂ ਵੀ ਹੋਰ ਬਣਾਈ ਬੈਠਾ। ਇਸ ਕਰਕੇ ਹੁਣ ਹਾਂਜੀ ਨਿਸ਼ਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਸਾਡੇ ਇੱਕ ਐਡੀਲੇਡ ਦੇ ਬਾਬਿਆਂ ਦੀ ਪਾਰਟੀ ਹੈ, ਬਾਬੇ ਸਭ ਤੋਂ ਖੁਸ਼ ਬਾਬੇ ਰਹਿਣ ਸਾਰੇ, ਐਂ ਮਿਲਦੇ ਰਹੀਏ ਅਸੀਂ ਆਉਂਦੇ ਜਾਂਦੇ। ਅਸੀਂ ਇਹਨਾਂ ਨੂੰ ਕਸਮ ਖਵਾ ਕੇ ਚੱਲੇ ਵੀ ਜਿੰਨੀ ਮਿਲਾਂਗੇ ਇਹ ਤੋਂ ਵੱਧ ਮਿਲਾਂਗੇ ਇੱਥੇ ਦੁਬਾਰਾ ਜਦੋਂ ਆਏ। ਬੜੀ ਖੁਸ਼ੀ ਹੈ, ਘਰ ਵਾਂਗੂ ਸਾਡੇ ਨਾ ਘਰ ਯਾਦ ਆਇਆ ਨਾ ਬਾਹਰ, ਇੱਥੇ ਸਾਡਾ ਆਪਣਾ ਪਰਿਵਾਰ ਹੈ ਸਾਰੇ। ਬੜੀ ਖੁਸ਼ੀ ਹੋਈ ਤੇ ਰਹਿੰਦੀ ਖੁਸ਼ੀ ਸਾਡੇ ਪਿੰਡ ਦੇ ਮਿਲ ਗਏ ਸ਼ਰਮਾ ਜੀ, ਇਹ ਤਾਂ ਫਿਰ ਜਾਨੂੰ ਰੱਬ ਹੀ ਮਿਲ ਗਿਆ ਸਭ ਨੂੰ ਸਮਝੋ। ਬਹੁਤ ਖੁਸ਼ੀ ਹੋਈ ਹੈ।
ਧੰਨਵਾਦ।
ਬਾਬੇ ਮੁਕਤਸਰ ਦੇ, ਬਾਬੇ ਪਟਿਆਲੇ ਵਾਲੇ, ਬਾਬੇ ਮੋਗੇ ਵਾਲੇ, ਬਾਬਾ ਬਾਜਾ ਜੀ, ਇਹ ਬਾਜੇ ਖਾਨੇ ਸਾਡੇ ਕੁੜਮੀ ਇਹ ਵੀ। ਬੜੀ ਖੁਸ਼ੀ ਹੋਈ ਹੈ ਸਾਨੂੰ ਜੀ, ਬੜੀ ਰੌਣਕਾਂ ਲੱਗੀਆਂ। ਅੱਜ ਅਸੀਂ ਨਾ ਵਧਾਈ ਲੈ ਰਹੇ ਇਹਨਾਂ ਤੋਂ, ਪਾਰਟੀ ਕੀਤੀ ਹੈ, ਮੂੰਹ ਮਿੱਠਾ ਕੀਤਾ ਸਾਰਿਆਂ ਦਾ ਤੇ ਬੜੀ ਖੁਸ਼ੀ ਹੋਈ। ਐ ਖੁਸ਼ ਰਹੀਏ ਹਮੇਸ਼ਾ, ਚੜ੍ਹਦੀਆਂ ਕਲਾਂ 'ਚ ਰਹੀਏ ਅਸੀਂ।
ਸ਼ੇਰ ਬੋਲਦੇ, ਸ਼ੇਰ ਬੋਲ, ਸ਼ੇਰ ਬੋਲ,
ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ।
ਚੜ੍ਹਦੀ ਕਲਾ ਰੱਖੇ ਤੇ ਚੜ੍ਹਦੀ ਕਲਾ 'ਚ ਰਹਿਣਾ ਅਸੀਂ।
ਸ਼ੇਰ ਬੋਲ।
ਹਾਂਜੀ ਨਿਸ਼ਾਨ ਸਿੰਘ ਜੀ, ਹੁਣ ਕੁਛ ਸੁਣਾ ਦਿਓ ਕੁਛ ਆਪਦਾ।
ਉਹ ਸੀਨ ਸੋਹਣੀਏ ਸੋਹਣੇ ਜਿਹੇ ਬਾਲ ਤੇਰੇ ਤੇ ਕੋਠੇ ਚੜ੍ਹ ਕੇ ਕਦੇ ਸੁਕਾਈ ਨਾ ਨੀ। ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ ਤੇ ਮਰ ਗਏ ਤਾਂ ਯਾਦ ਭੁਲਾਈ ਨਾ।
ਵਾਹ ਬਈ ਵਾਹ।
ਸਾਥੀਓ, ਜਿਉਂਦੇ ਰਹੇ ਤਾਂ ਲੱਖ ਵਾਰੀ ਮਿਲਾਂਗੇ, ਮਰਿਆਂ ਦਾ ਫਿਰ ਰੱਬ ਰੱਖੇ ਹੀ ਆ। ਹੁਣ ਬਾਜਾ ਸਾਹਿਬ ਨੂੰ ਦਿਓ ਮੈਂ ਟਾਈਮ ਬਾਜਾ ਸਾਹਿਬ ਨੂੰ।
ਅੜ ਮੈਂ
ਸਾਡੇ ਸਟੇਟ ਸੈਕਟਰੀ ਜੀ ਸਾਡੇ
ਹਾਂਜੀ, ਅਮਰਜੀਤ ਸਿੰਘ ਜੀ ਖਾਲਸਾ
ਸਾਡੇ ਪ੍ਰਧਾਨ ਹੈ ਜੀ ਇਹ
ਪਾਠ ਦੇ ਭੋਗ ਵੇਲੇ ਖੁਸ਼ੀ ਕਿਉਂਕਿ ਸਾਡੇ ਸੈਕਟਰੀ ਸਾਡੇ
ਬੁੱਗੇਪੁਰੇ ਤੋਂ। ਹਾਂਜੀ।
ਜਥੇਦਾਰ।
ਹਲਕੇ 'ਚ ਇਹ ਮਸ਼ਹੂਰ ਹੈ ਸੈਕਟਰੀ ਵਜੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਭੈਣ ਭਰਾ ਸਿੱਖ ਭਾਈਚਾਰਾ, ਨਾਲ ਸਾਡੇ ਵੱਡੇ ਵੀਰ ਸ਼ਰਮਾ ਜੀ, ਮੇਰੇ ਸਤਿਕਾਰਯੋਗ ਵੱਡੇ ਵੀਰ ਬਲਵੰਤ ਸਿੰਘ ਜੀ ਐਡਵੋਕੇਟ ਸਾਹਿਬ ਚੂਹੜ ਕਲਾਂ, ਤੇ ਅਸੀਂ ਸਾਰੇ, ਜੇ ਮੈਂ ਨਾਂ ਲਵਾਂ ਤਾਂ ਲਿਸਟ ਲੰਮੀ ਹੋ ਜਾਊਗੀ, ਸਾਰੇ ਅਸੀਂ ਐਡੀਲੇਡ ਗਾਜਾ ਪਾਰਕ ਆਸਟ੍ਰੇਲੀਆ 'ਚ ਇਕੱਠੇ ਹੋਏ ਆ। ਮੈਂ ਵੀ ਇੱਥੇ 2017 ਤੋਂ ਆਉਣਾ ਹੈ, ਪਰ ਬੱਚੇ ਬੱਚੀਆਂ ਇੱਥੇ ਹੈ, ਸਾਰਾ ਪਰਿਵਾਰ ਇੱਥੇ ਹੈ। ਉਹ ਗੁਰਦਾਸ ਮਾਨ ਕਹਿੰਦਾ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਉਹ ਜਿਹੜੀਆਂ ਗਲੀਆਂ 'ਚ ਰੁੜ ਕੇ ਵੱਡੇ ਹੋਏ ਐ, ਹਮੇਸ਼ਾ ਸਾਡੇ ਸਾਰੇ ਬਜ਼ੁਰਗਾਂ ਦੀ ਜਿਹੜੀ ਆਤਮਾ ਉਹ ਪੰਜਾਬ ਰਹਿੰਦੀ ਹੈ। ਮਨ ਤਾਂ ਕਰਦਾ ਕਿ ਇੱਥੇ ਰਹੀਏ ਬੱਚਿਆਂ ਕੋਲੇ, ਬੱਚਿਆਂ ਨਾਲ ਖੁਸ਼ੀਆਂ ਸਾਂਝੀਆਂ ਕਰੀਏ, ਤੇ ਕੁਦਰਤੀ ਕੋਈ ਗੱਲ ਆ, ਪਰਮੇਸ਼ਰ ਜਾਣਦਾ ਵੀ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ। ਤੇ 10 ਤਰੀਕ ਨੂੰ ਇੱਥੋਂ ਜਾ ਰਿਹਾ, ਬਾਈ ਨਿਸ਼ਾਨ ਸਿੰਘ ਵੀ ਜਾ ਰਹੇ ਨੇ, I S ਬਿੰਦਰਾ ਪਟਿਆਲਾ ਵੀ ਜਾ ਰਹੇ ਨੇ। ਸਾਨੂੰ ਇਹਨਾਂ ਨੇ ਬਾਈ ਪਾਲ ਸਿੰਘ ਜੀ ਸਾਡੇ ਬੀਲੇ ਵਾਲੇ, ਸਾਡੇ ਵੱਡੇ ਵੀਰ ਸ਼ਰਮਾ ਜੀ, ਇਕਬਾਲ ਸਿੰਘ ਜੀ ਬਾਜਾਖਾਨਾ ਤੇ ਖਾਲੜਾ ਸਾਹਿਬ, ਸਾਰੇ ਅਸੀਂ ਇੱਥੇ ਬੈਠੇ ਆਂ। ਸਾਡੇ ਵੱਡੇ ਵੀਰ ਨਰਿੰਦਰਜੀਤ ਸਿੰਘ ਜੀ ਮੋਗੇ ਤੋਂ, ਗਗਨ ਦੇ ਡੈਡੀ ਜੀ, ਜਿਨ੍ਹਾਂ ਦਾ ਸਾਡੇ ਮੋਗੇ ਵਿੱਚ ਬਹੁਤ ਵੱਡਾ ਨਾਂ ਹੈ ਬਿਜ਼ਨਸ ਦੇ ਵਿੱਚ, ਸਾਡੇ ਵੱਡੇ ਭਰਾ ਸਾਡੇ 'ਚ ਬੈਠੇ ਆ। ਖੁਸ਼ੀ ਤਾਂ ਬਹੁਤ ਹੁੰਦੀ ਹੈ ਜਦੋਂ ਅਸੀਂ ਸਾਰੇ ਇਕੱਠੇ ਇੱਥੇ ਆਉਣੇ ਆ, ਇਕੱਠੇ ਬੈਠ ਕੇ ਦੁੱਖ ਸੁੱਖ ਕਰਦੇ ਆ। ਪਰ ਗੱਲ ਜਿਹੜੀ ਮੈਂ ਪਹਿਲਾਂ ਕਹੀ ਹੈ ਵੀ
ਆਤਮਾ ਜਿਹੜੀ ਉਹ ਪਿੰਡ ਹੀ ਫਿਰਦੀ ਹੈ 24 ਘੰਟੇ। ਮੇਰਾ ਅੱਜ ਦੇ ਪ੍ਰੋਗਰਾਮ 'ਚ ਬੋਲਣ ਦਾ ਇਹੀ ਮਤਲਬ ਹੈ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਇਸ ਪਾਰਕ ਦੇ ਵਿੱਚ ਵਿਚਰ ਰਹੇ ਹਾਂ। ਅਸੀਂ ਸਾਰੇ ਇੱਕ ਦੂਜੇ ਦੁੱਖ ਸੁੱਖ 'ਚ, ਖੁਸ਼ੀਆਂ 'ਚ ਸਾਂਝੇ ਹੁੰਦੇ ਹਾਂ। ਸਾਡੇ ਮਹੀਨਾਵਾਰ ਇੱਥੇ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਚਾਹ ਪਾਰਟੀ, ਪੰਜਾਬ ਦਾ ਸੱਭਿਆਚਾਰ ਸਾਰਾ ਇੱਥੇ ਬੋਲਿਆ ਜਾਂਦਾ ਹੈ। ਇਹ ਸਾਰਾ ਉਪਰਾਲਾ ਸ਼ਰਮਾ ਜੀ ਤੇ ਬਾਈ ਬੀਲਾ ਜੀ ਦਾ, ਹਰਪਾਲ ਸਿੰਘ ਜੀ ਦਾ। ਤੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਦੋਂ ਅਸੀਂ ਸਾਰੇ ਇਕੱਠੇ ਹੁੰਨੇ ਆ, ਸਾਨੂੰ ਪੰਜਾਬ ਦੀ, ਪੰਜਾਬੀਅਤ ਦੀ, ਸਾਡੇ ਧਰਮ ਦੀ ਵੀ ਗੱਲ ਕਰਨੀ ਚਾਹੀਦੀ ਹੈ, ਠੀਕ ਹੈ। ਔਰ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਕਿ ਅਸੀਂ ਇੱਥੇ ਲੱਖ ਕਮਾਈ ਕਰ ਲਈਏ, ਸਾਡੇ ਬੱਚੇ ਸਾਰੇ ਬਹੁਤ ਤਰੱਕੀ ਕਰ ਰਹੇ ਆ, ਵੱਡੇ ਵੱਡੇ ਬਿਜ਼ਨਸ ਹੈ, ਪਰ ਫਿਰ ਵੀ ਅਸੀਂ ਇੱਥੇ ਪਰਦੇਸੀ ਆ। ਸਾਨੂੰ ਸਾਰਿਆਂ ਨੂੰ ਪਿੱਛੇ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹਿਣਾ ਚਾਹੀਦਾ, ਪੰਜਾਬ ਨਾਲ, ਪੰਜਾਬ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ। ਜਿਹੜਾ ਆਉਣ ਵਾਲਾ ਸਮਾਂ ਹੈ, ਉਹਦੇ ਲਈ ਹਰ ਮਾਪਾ ਚਿੰਤਕ ਹੈ, ਕਿਉਂਕਿ ਸਾਡੀਆਂ ਨਸਲਾਂ ਵੀ ਉੱਥੋਂ ਖਤਮ ਹੋ ਰਹੀਆਂ, ਸਾਡੀਆਂ ਫਸਲਾਂ ਵੀ ਉੱਥੋਂ ਖਤਮ ਹੋ ਰਹੀਆਂ, ਸਾਡਾ ਸੱਭਿਆਚਾਰ ਵੀ ਖਤਮ ਹੋ ਰਿਹਾ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਡਾਕਾ ਪੈ ਰਿਹਾ ਹੈ, ਜਿਹਦਾ ਮੈਂ ਇਸ ਸਟੇਜ ਤੋਂ ਬਹੁਤਾ ਸਾਂਝਾ ਨਹੀਂ ਕਰ ਸਕਦਾ। ਅਸੀਂ ਪੰਜਾਬ ਨੂੰ ਤਾਂ ਬਚਾਵਾਂਗੇ ਜੇ ਅਸੀਂ ਪੰਜਾਬ ਲਈ ਚਿੰਤਕ ਹੋਵਾਂਗੇ। ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਪੰਜਾਬ ਨੂੰ ਵਸਦਾ ਰਸਦਾ ਰੱਖਣਾ ਚਾਹੀਦਾ। ਅਖੀਰ 'ਚ ਮੈਂ ਤੁਹਾਡਾ ਸਾਰਿਆਂ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਤੁਸੀਂ ਬੜਾ ਸਤਿਕਾਰ ਦਿੱਤਾ, ਬੜਾ ਮਾਣ ਦਿੱਤਾ ਔਰ ਮੈਂ ਮਾਫੀ ਚਾਹੁੰਦਾ ਸਾਰਿਆਂ ਤੋਂ ਵੀ ਇੱਥੇ ਵਿਚਰਦਿਆਂ ਤੋਂ ਕਿਸੇ ਨੂੰ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਮੈਨੂੰ ਮਾਫ ਕਰਨਾ। ਮੈਂ ਪਹਿਲਾਂ ਕਿਹਾ, ਰੱਬ ਪਤਾ ਨਹੀਂ ਕਿਹੜਿਆਂ ਰੰਗਾਂ ਵਿੱਚ ਰਾਜੀ ਹੈ। ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ। ਜੇ ਰੱਬ ਨੂੰ ਪਿਆਰੇ ਹੋ ਗਏ ਤੇ ਸੱਜਣੋ ਕਿਤੇ ਅੱਗੋਂ ਪਿੱਛੋਂ ਯਾਦ ਕਰ ਲਿਆ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋਗੇ 2 ਮਿੰਟ?
ਪਰਿਵਾਰ ਵਿਛੋੜਾ ਜੀ।
It's all good.
ਹਾਂਜੀ, ਨਰਿੰਦਰਜੀਤ ਸਿੰਘ ਜੀ।
We met together In the Gaza Park for the farewell party of the Mr.
air force ਵਾਲੇ।
Bindra, Mr. Nishan Singh and Mr. Suvinder Singh. They are going back to India. I pray them a very, very, very good happy journey and safe landing. That's all. Thank you very much.
ਹਾਂਜੀ, ਹੋਰ ਕਿਸੇ ਨੇ ਜੀ? ਹੋਰ ਕਿਸੇ ਨੇ ਕੋਈ ਦੋ ਲਫ਼ਜ਼ ਬੋਲਣੇ ਤਾਂ ਜੀ?
ਬੋਲੋ, ਬੋਲੋ, ਆਜੋ, ਆਜੋ, ਕੋਈ ਨਹੀਂ। ਉਹ ਬੋਲੋ, ਕੋਈ ਨਾ, ਪਤਾ ਲੱਗ ਫਿਰ ਕੀ ਆ। ਪਾਸੇ ਹੋ ਕੇ ਬਹਿ ਗਏ ਤੁਸੀਂ।
ਹਾਂਜੀ, ਅੱਜ Indian parents in Adelaide ਦੇ ਸਾਡੇ ਕੁਝ ਸੱਜਣ, ਪਤਵੰਤੇ ਸੱਜਣ ਅੱਜ ਇਸ ਪਾਰਕ ਦੇ ਵਿੱਚ ਇਕੱਠੇ ਹੋਏ ਆ। ਵੈਸੇ ਤਾਂ ਰੋਜ਼ ਹੀ ਇਕੱਠੇ ਹੁੰਦੇ ਰਹੇ ਆ, ਪਰ ਇਹਦਾ ਖਾਸ ਕਾਰਨ ਇਹ ਹੈ ਕਿ ਸਾਡੇ ਵਿੱਚੋਂ ਸਰਦਾਰ IS ਬਿੰਦਰਾ ਜੀ ਪਟਿਆਲੇ ਤੋਂ ਆ, ਜੋ ਉਹ ਕੱਲ੍ਹ ਇੰਡੀਆ ਜਾ ਰਹੇ ਆ ਤੇ ਸਾਡੇ ਨਿਸ਼ਾਨ ਸਿੰਘ ਜੀ, ਜੋ ਕਿ ਇਹਦਾ ਪਿੰਡ ਅਵਲੂ ਕੋਟਲੀ ਦੱਸਦੇ ਸੀ, ਪਰ ਇਹ ਲੁਕਿਆ ਛਿਪਿਆ ਭੇਤ ਅੱਜ ਹੀ ਖੁੱਲ੍ਹ ਕੇ ਸਾਹਮਣੇ ਆਇਆ ਹੈ ਵੀ ਇਹ ਸਾਡੇ ਖਾਸ ਪਿੰਡ ਦੇ ਆ ਜੀ, ਪਿੰਡ ਮੱਲਾ। ਮੈਂ ਵੀ ਆਪਦਾ ਪਿੰਡ ਢੀਮਾਂ ਵਾਲੀ ਦੱਸਦਾ ਕਿ ਮੈਂ ਢੀਮਾਂ ਵਾਲੀ ਰਹਿੰਦਾ। ਤੇ ਅੱਜ ਅਸੀਂ ਪਿੰਡ ਮੱਲੇ ਤੋਂ ਇਕੱਠੇ ਹੀ ਇੱਕੋ ਪਿੰਡ ਦੇ ਆ ਅਸੀਂ ਆ।
ਪਿੰਡ ਦੇ ਹੀ ਆ ਜੀ।
ਤੇ ਪਤਾ ਅੱਜ ਹੀ ਸਾਨੂੰ ਲੱਗਿਆ ਵੀ ਅਸੀਂ ਇੱਕ ਪਿੰਡ ਦੇ ਆ ਇੱਥੇ।
ਨਾਲ ਹੀ ਲੱਗਦਾ ਬਾਜਾਖਾਨਾ।
ਬਾਜਾਖਾਨਾ
ਲੋਕਾਂ ਦਾ ਪਰਿਵਾਰ ਵਿਛੋੜਾ ਹੁੰਦਾ, ਸਾਡਾ ਪਰਿਵਾਰ ਮਿਲਿਆ ਅੱਜ।
ਤੇ ਸਾਨੂੰ ਬੜੀ ਖੁਸ਼ੀ ਹੋਈ ਮਿਲ ਕੇ। ਤੇ ਅੱਜ ਸਾਡੇ ਨਿਸ਼ਾਨ ਸਿੰਘ ਜੀ ਜੋ ਪਿੰਡ ਨੂੰ ਜਾ ਰਹੇ ਆ ਵਾਪਸ, ਤੇ ਅਸੀਂ ਇਹਨਾਂ ਨੂੰ
ਇੱਥੇ ਹੀ ਮਿਲਾਂਗੇ ਮੁੜ ਕੇ, ਬਾਬੇ ਦੀ ਮਿਹਰ ਚਾਹੀਦੀ ਆ।
ਇਹਨਾਂ ਨੂੰ ਸ਼ੁਭ ਕਾਮਨਾ ਨਾਲ ਵਿਦਾਇਗੀ ਦਿੰਦੇ ਆ ਤੇ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਇਹਨਾਂ ਦੀ ਯਾਤਰਾ ਸੁਖਦਾਇਕ ਹੋਵੇ ਤੇ ਜੋ ਵੀ ਇੰਡੀਆ ਦੇ ਕੰਮ ਧੰਦੇ ਕਰਕੇ ਇਹ ਜਲਦੀ ਤੋਂ ਜਲਦੀ ਸਾਡੇ ਵਿੱਚ ਵਾਪਸ ਆ ਕੇ ਸਾਡੇ ਗਾਜਾ ਪਾਰਕ ਦੀ ਰੌਣਕ ਨੂੰ ਵਧਾਉਣ ਤੇ ਅਸੀਂ ਜੋ ਇੱਥੇ ਇਸ ਤਰ੍ਹਾਂ ਹੀ ਸਾਡਾ ਜਿਹੜਾ ਪ੍ਰੋਗਰਾਮ ਚੱਲਦਾ ਰਹੇ। ਹੁਣ ਸਾਡਾ ਅਗਲਾ ਪ੍ਰੋਗਰਾਮ ਆ ਜਿਹੜਾ 12 ਤਰੀਕ ਦਾ, ਇਸੇ ਮਹੀਨੇ ਦਾ, ਸ਼ਨੀਵਾਰ ਦਾ, ਰੋਲ ਮਾਫੀਆ ਜੋ ਹੈ ਰੈਸਟੋਰੈਂਟ ਹੈ, ਉਹਦੇ ਵਿੱਚ ਰੱਖਿਆ ਹੋਇਆ ਹੈ 2 ਤੋਂ 4 ਵਜੇ। ਜਿਹੜੇ ਤਾਂ ਸਾਡੇ ਮੈਂਬਰ ਆ, ਉਹਨਾਂ ਕੋਲੇ ਤਾਂ ਸੁਨੇਹੇ ਪਹੁੰਚ ਜਾਣਗੇ। ਜਿਨ੍ਹਾਂ ਨੂੰ ਇਸ ਤਰ੍ਹਾਂ ਸੁਨੇਹੇ ਨਹੀਂ ਪਹੁੰਚੇ, ਇਹ ਫੇਸਬੁੱਕ ਤੇ ਜਾਂ ਯੂਟਿਊਬ ਰਾਹੀਂ ਮੈਂ ਇਹ ਭੇਜੂੰਗਾ ਸਾਰਿਆਂ ਨੂੰ। ਤੇ ਜਿਹੜੇ ਵੀ ਸੁਨੇਹੇ ਸੁਣ ਕੇ ਜ਼ਰੂਰ ਸਾਰੇ ਇੱਥੇ ਪਹੁੰਚਣ ਦੀ ਖੇਚਲ ਕਰਨ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਆ ਸਾਡਾ ਗੈਟ ਟੂਗੇਦਰ ਹੁੰਦਾ ਹੈ। ਇੱਕ ਦੂਜੇ ਦਾ ਅਸੀਂ ਦੁੱਖ ਸੁੱਖ ਸੁਣਦੇ ਹਾਂ ਤੇ ਖੁਸ਼ੀਆਂ ਸਾਂਝੀਆਂ ਕਰਦੇ ਹਾਂ ਤੇ ਗਮ ਨੂੰ ਵੀ ਅਸੀਂ ਵੰਡਦੇ ਹਾਂ ਇੱਕ ਦੂਜੇ ਨਾਲ ਤੇ ਇਕੱਠੇ ਬਹਿ ਕੇ ਚਾਹ ਪਾਣੀ ਪੀਂਦੇ ਹਾਂ ਤੇ ਛੋਟਾ ਮੋਟਾ ਮਨੋਰੰਜਨ, ਜਿਵੇਂ ਕੋਈ ਗਾਣਾ ਵਜਾਣਾ ਵੀ ਕਰਦੇ ਹਾਂ। ਤੇ ਅਖੀਰ ਤੇ ਅਸੀਂ ਜੋ ਪੰਜਾਬ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਗਿੱਧਾ ਭੰਗੜੇ ਦਾ ਵੀ ਥੋੜ੍ਹਾ ਥੋੜ੍ਹਾ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਇਹ ਸਾਰਿਆਂ ਨੂੰ ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਤੇ ਇਹਦੇ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ ਆ ਕੇ। ਤੇ ਅਸੀਂ ਫੇਰ ਜਾਣ ਵਾਲੇ ਸੱਜਣਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਦੀ ਯਾਤਰਾ ਜਿਹੜੀ ਸਫਲ ਵਧੀਆ ਬਣਾਵੇ। ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।
ਚੱਲ ਗਏ ਜੀ।